ਮੇਰਾ ਤਾਂ ਛੱਡਿਆ ਹੀ ਨਹੀਂ ਬੋਲਣ ਜੋਗਾ ਜੀ ਮੈਂ ਦੱਸ ਕੀ ਕਰਾਂ ਜੀ ਮੈਂ ਤਾਂ ਬਰਬਾਦ ਹੋ ਗਿਆ ਜੀ ਮੈਂ ਕਿਦੇ ਰੋਮਾਂ ਜਾ ਕੇ ਜੀ ਕੋਈ ਸੁਣਵਾਈ ਨਹੀਂ ਹੈਗੀ ਜੀ ਪਹਿਲਾਂ ਵੀ 5 ਦਿਨ ਪਹਿਲਾਂ ਵੀ ਗਏ ਸੀ ਜੀ ਪੁਲਿਸ ਪ੍ਰਸ਼ਾਸਨ ਲਾਵੇ ਕੋਈ ਸੁਣਵਾਈ ਨਹੀਂ ਹੋਈ ਕਿ 3 ਦਿਨਾਂ ਬਾਅਦ ਫੇਰ ਮੇਰੀ ਦੁਕਾਨ ਤੇ ਸਾਰੀ ਦੁਕਾਨ ਖਾਲੀ ਕਰਕੇ ਲੈ ਗਏ ਜੀ ਲਓ ਜੀ ਮੈਦਾ ਬਰਬਾਦ ਹੋ ਗਿਆ ਜੀ ਮੇਰੀ ਕੋਈ ਸੁਣਵਾਈ ਨਹੀਂ ਜੀ ਮਾਦਾ ਜੀ ਇੰਨਾ ਸਮਾਨ ਲੈ ਕੇ ਆਏ ਤੇ ਹੁਣ ਮੈਂ ਦੱਸੋ ਕੀ ਵਪਾਰੀ ਮੇਰਾ ਗਾਲ ਪੱਟ ਲੈਣਗੇ ਖਾ ਜਾਣਗੇ ਮੈਦਾ ਜੀ ਹੁਣ ਆਇਆ ਲਾ ਲਓ ਬਸ ਜਾਦਾ ਮੈਂ ਕੁਝ ਕਰ ਲੂੰਗਾ ਜੁਮੇਵਾਰ ਸਰਕਾਰ ਹੋਊਗੀ ਬਸ ਜੀ ਮੇਰਾ ਬੁਰਾ ਹਾਲਾ ਲਕਾ ਵੀ ਕੱਪੜੇ ਲੈ ਜੋ ਲੈ ਤਾਰ ਕੇ ਮੇਰੇ ਲਓ ਜੀ ਆ ਵੀ ਲੈ ਜੋ ਜਿਹਨੂੰ ਜ਼ਰੂਰਤਾ ਮੈਨੂੰ ਕੋਈ ਲੋੜ ਨਹੀਂ ਮਾ ਤਾਂ ਨੰਗਾ ਪਖਿਆਰੀ ਹੋ ਗਿਆ ਪਖਿਆਰੀ ਹੋ ਰਹਿ ਗਿਆ ਜੀ ਲੈ ਜੋ ਜੀ ਜਿਹੜਾ ਲੈ ਕੇ ਜਾਣਾ ਜੀ ਮੇਰੇ ਕੱਪੜੇ ਲੈ ਜੋ ਜੀ ਮਾ ਬਹੁਤ ਬੁਰਾ ਹਾਲ ਹੋ ਗਿਆ ਜੀ ਮੈਂ ਨਹੀਂ ਦੁਕਾਨਦਾਰੀਆ ਕਰਨੀ ਆ ਮੈਂ ਕਰਦਾ ਹੀ ਨਹੀਂ ਹੈਗਾ ਜੀ ਮੇਰੇ ਝੋਮਰ ਜਿ ਮੇਰੀ ਦੁਕਾਨਦਾਰੀ ਦਵਾਓ ਜੀ ਮੈਂ ਨਹੀਂ ਪਤਾ ਮੇਰਾ ਮਾਲ ਮੋਲ ਦਵਾਓ ਮੈਂ ਇਹ ਕਰਦਾ ਹੀ ਨਹੀਂ ਹੈਗਾ ਦੁਕਾਨਦਾਰੀ ਜੀ ਮੈਨੂੰ ਫੌਰਨ ਮੈਂ ਕਰ ਲਓ ਜੀ ਮੈਂ ਕਿਥੇ ਨਹੀਂ ਮਾ ਮੈਨੂੰ ਮਾਰ ਦੋ ਤੁਸੀਂ ਬ ਸੁਣਵਾਈ ਨਹੀਂ ਹੋ ਰਹੀ ਜੀ ਮੈਂ ਕੁਝ ਵੀ ਨਹੀਂ ਕਰ ਸਕਦਾ ਆ ਕੇ ਦੇਖਿਆ ਕੀ ਮੈਂ ਜੀ ਬਹੁਤ ਮੈਂ ਦੁਕਾਨ ਦਾ ਸਿਸਾ ਭੰਨਿਆ ਪਿਆ ਸ਼ਟਰ ਪਾੜਿਆ ਪਿਆ ਮਾਲ ਖਾਲੀ ਪਿਆ ਦੁਕਾਨਦਾਰੀ ਜੀ ਕਿੰਨੇ ਦਾ ਸਮਾਨ ਸੀ ਟੋਟਲ ਮੈਂ ਕਹਿੰਦਾ ਜੀ ਕੀ ਲਾਵਾ ਸਾਹਿਬ ਸਾਰੀ ਖਾਲੀ ਪਈ ਆ ਕੀ ਮੈਂ ਬਸ ਐ ਲਾ ਲੋ ਬੰਦਾ ਉੱਜੜ ਗਿਆ ਜੀ ਬਸ ਜੀ ਪਾ ਬੰਦੇ ਦਾ ਜਮਾਨ 4-5 ਐ ਲਾ ਲੋ ਜਿਵੇਂ ਕਿਸੇ ਦਾ ਪਿਓ ਮਾਰ ਗਿਆ ਜਾ ਕੇ ਦਾ ਪੁੱਤ ਮਾਰ ਗਿਆ ਮੇਰਾ ਦਾ ਮਰ ਗਿਆ ਜੀ ਉਹੀ ਹੁੰਦੀ ਕਿਸਾਨ ਦੀ ਜ਼ਮੀਨ ਹੁੰਦੀ ਆ ਕਿਸਾਨ ਜਿਵੇਂ ਪ੍ਰੇਸ਼ਾਨ ਨੇ ਔਰ ਦੁਕਾਨਦਾਰ ਪ੍ਰੇਸ਼ਾਨ ਨੇ ਹਰ ਜੀ ਅਸੀਂ ਪ੍ਰਸ਼ਾਸਨ ਨੂੰ ਵੀ ਕਈ ਵਾਰ ਜਾਣੂ ਕਰਾ ਚੁੱਕੇ ਹਾਂ ਸਾਡੇ ਡੇਲੀ ਮਨੋ ਇੱਕ ਦਿਨ ਛੱਡ ਕੇ ਚੋਰੀ ਹੁੰਦੀ ਹੈ ਕਿਹੜੇ ਏਰੀਆ ਚ ਇਹ ਬੋਰਾ ਗੇਟ ਜੀ ਕਿੰਨੇ ਕ ਦਿਨ ਹੋ ਗਏ ਮਨੋ ਚਾਰ ਪੰਜ ਦਿਨ ਹੋ ਗਏ ਜੀ ਅਸੀਂ ਪ੍ਰਸ਼ਾਸਨ ਨੂੰ ਰੋਜ਼ ਦੱਸ ਕੇ ਆਉਨੇ ਆ ਤੇ ਇੱਕ ਦਿਨ ਛੱਡ ਕੇ ਛੱਟ ਟੁੱਟ ਜਾਂਦਾ ਜੀ ਅੱਜ ਵੀ ਚੋਰੀ ਅੱਜ ਰਾਣਾ ਗਾਰਮੈਂਟਸ ਉਹਦੇ ਵਿਚਾਰੇ ਦੀ ਚੋਰੀ ਹੋਈ ਆ ਉਹ ਵਿਚਾਰਾ ਪਿੰਡੋਂ ਕੰਮ ਛੱਡ ਕੇ ਇੱਥੇ ਆਇਆ ਵੀ ਚੰਗੇ ਕੰਮ ਦੀ ਤਲਾਸ਼ ਲਈ ਤੇਰਾ ਬਾਪ ਉਹਨੂੰ ਬਾਹਰ ਭੇਜਣਾ ਚਾਹੁੰਦੀ ਉਹ ਬਾਹਰ ਨਹੀਂ ਗਿਆ ਕਹਿੰਦਾ ਮੈਂ ਇੱਥੇ ਹੀ ਕੰਮ ਕਰਨ ਹੈਗਾ ਉਹ ਵਿਚਾਰਾ ਲੁੱਟ ਗਿਆ ਦੱਸੋ ਹੋਰ ਵਿਚਾਰਾ ਕਰਜ਼ਾ ਚੱਕ ਕੇ ਉਰੇ ਆਇਆ ਸੀਗਾ ਕਿੰਨੇ ਦੀ ਚੋਰੀ ਹੋਈ ਉਹਦਾ ਕਾਫੀ ਨੁਕਸਾਨ ਹੋਇਆ ਉਹ ਐਸਟੀਮੇਟ ਲਾ ਰਹੇ ਨੇ ਅਦਰ ਕੰਟੀਨਿਊਸ ਕੈਮਰੇ ਚ ਵੀ ਆ ਰਿਹਾ ਉਹ ਅਸੀਂ ਪ੍ਰਸ਼ਾਸਨ ਨੂੰ ਬਾਕਾਇਦਾ ਉਹਨਾਂ ਦੀ ਵੀਡੀਓ ਕਲਿੱਪ ਵੀ ਦੇ ਕੇ ਆਇਆ ਇਸ ਤੋਂ ਪਹਿਲਾਂ ਕਿੱਥੇ ਕਿੱਥੇ ਚੋਰੀ ਹੋਈ ਆ ਇੱਕ ਤਾਂ ਹੀ ਪੂਸ਼ਨ ਜਨਰਲ ਸਟੋਰ ਤੇ ਹੋਈ ਆ ਚੱਕੀ ਤੇ ਹੋਈ ਆ ਤੇ ਉਧਰ ਇੱਕ ਮੋਇਲਾਈਟ ਗਾ ਤੇ ਮਨੈਰੀ ਦੁਕਾਨ ਤੇ ਮਲੋ ਸਾਨੂੰ ਇਹ 11ਵਾਂ ਸ਼ਟਰ ਪਟਿਆ ਗਿਆ ਤੇ 11ਵਾਂ ਸ਼ਟਰ ਪਟਿਆ ਗਿਆ ਹੈ ਹੁਣ ਕੀ ਮੰਗ ਕਰਦੇ ਹੁਣ ਮੰਗ ਕਰਦੇ ਉਹਨੂੰ ਇੱਕ ਗ੍ਰਿਫਤਾਰੀ ਕੀਤਾ ਪ੍ਰਸ਼ਾਸਨ ਨਹੀਂ ਉਹਨੂੰ ਗ੍ਰਿਫਤਾਰ ਕੀਤਾ ਜਾਵੇ ਇਹਨਾਂ ਦਾ ਵਿਚਾਰਾ ਜਿਹੜਾ ਬਣਦਾ ਮੌਜਾ ਜਿਹੜਾ ਬਰਾਮਦਗੀ ਕਰਾਈ ਜਾਵੇ ਅਸੀਂ ਇਹ ਦੇਖਦੇ ਆਂ ਸ਼ਹਿਰ ਦੇ ਵਿੱਚ ਰੋਜ਼ ਗੁੰਡਾਗਰਦੀ ਔਰ ਸ਼ਹਿਰ ਨੂੰ ਲੁੱਟਣ ਵਾਸਤੇ ਇੱਥੇ ਗੁੰਡੇ ਛੱਡੇ ਹੋਏ ਨੇ ਪੁਲਿਸ ਆਦਿਆਂ ਨੇ ਪੁਲਿਸ ਆਦਿਆਂ ਨੇ ਛੱਡੇ ਪੈਨ ਜੇ ਇਹਨਾਂ ਨੂੰ ਜਾ ਕੇ ਅਸੀਂ ਦੱਸਦੇ ਆਂ ਵੀ ਫਲਾਣਾ ਬੰਦਾ ਫੜ ਲਿਆ ਫਲਾਣਾ ਫੜ ਲਿਆ ਇਹਨਾਂ ਦੇ ਨਾਲ ਕੋਈ ਛਡਾਈ ਨਹੀਂ ਸਾਡੇ ਲੋਕਾਂ ਦੀ ਤੇ ਸ਼ਹਿਰ ਦੇ ਕਦੇ ਕੋਈ ਚੈਨੀ ਚੈਨੀ ਲੈ ਜਾਂਦਾ ਖੋ ਗਏ ਕੋਈ ਮੋਬਾਈਲ ਲੈ ਜਾਂਦਾ ਗਰੀਬ ਆਦਮੀ ਦਾ ਆ ਛਾਰਾ ਬੌੜਾ ਗੇਟ ਟੱਪਿਆ ਬੈ ਵਿਚਾਰਾ ਜਿਹਨਾਂ ਦੇ ਰੋਜ਼ ਇੱਕ ਨਾ ਇੱਕ ਦੁਕਾਨ ਜਿਹੜੀ ਰੋਜ਼ ਹੀ ਰੋਜ਼ ਟੁੱਟ ਰਹੀ ਹੈ ਕੋਈ ਸੁਣਾਈ ਨਹੀਂ ਕੋਈ ਲੈਣਾ ਨਹੀਂ ਕੁਝ ਦੇਣਾ ਨਹੀਂ ਚੋਰ ਤੁਹਾਡੇ ਹੀ ਦੇਖਿਆ ਸੀ ਸੀਸੀਟੀਵੀ ਵਿਚਾਰੇ ਤੇ ਇਹਦੀ ਗ੍ਰਿਫਤਾਰੀ ਨਹੀਂ ਹੋ ਰਹੀ ਨਹੀਂ ਜਿਹਦੇ ਘਰੇ ਰੇਡ ਕੀਤਾ ਗਿਆ ਸੀ ਘਰੇ ਰਹਿੰਦਾ ਨਹੀਂ ਇਹਦੀ ਮਾਂ ਹੈ ਇਕੱਲੀ ਠੀਕ ਹੈ ਜੀ ਬਾਕੀ ਇਹਦੇ ਫੇਰ ਬਾਊਟ ਬਾਰੇ ਅਸੀਂ ਸੋਰਸਸ ਲਾਏ ਹੋਏ ਨੇ ਜਲਦੀ ਗ੍ਰਿਫਤਾਰ ਕਰਾਂਗੇ ਇਹ ਉਹੀ ਬੰਦਾ ਜਿਹਨੇ ਪਹਿਲਾਂ ਇਹ ਕਹਿ ਨਹੀਂ ਸਕਦੇ ਕਹਿ ਨਹੀਂ ਸਕਦੇ ਰਾਤ ਕੋਸ਼ਿਸ਼ ਸ਼ਟਰਡ ਤੋੜ ਕੇ ਕੋਸ਼ਿਸ਼ ਕੀਤੀ ਹੈ ਪੁਲਿਸ ਪਾਰਟੀ ਆ ਗਈ ਸੀ ਭੱਜ ਗਿਆ ਉਹ ਹੱਥ ਸਾਡੇ ਕਾਬੂ ਨਹੀਂ ਆਇਆ ਜਿਹੜਾ ਬੰਦਾ ਸੀਗਾ ਅਸੀਂ ਕਾਰਵਾਈ ਅਸੀਂ ਕਰ ਰਹੇ ਹਾਂ ਹਾਂ ਤੇ ਹੁਣ ਇਹਨਾਂ ਨੂੰ ਕੀ ਆਸ਼ਵਾਸ਼ਣ ਦਿੱਤਾ ਜਿਹੜਾ ਪੂਰਾ ਜੀ ਇਹਨਾਂ ਦੀ ਪੂਰੀ ਰੱਖਿਆ ਕਰਾਂਗੇ ਅਸੀਂ ਵਾਅਦਾ ਕਰਾਂਗੇ ਆਪਣੀ ਜੀ ਉਹਨੂੰ ਅਰੈਸਟ ਕਰਾਂਗੇ you